ਤੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਜਾਂਦੀ ਹੈ, ਪ੍ਰੇਮ ਦੇ ਨਾਲ ਬੈਠ ਕਰਕੇ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਗੁਰੂ ਦੀਆਂ ਕਥਾ ਕਹਾਣੀਆਂ ਵਿਚਾਰਾਂ ਸੁਣ ਕਰਕੇ ਗੁਰਮੁਖ ਪਿਆਰਿਓ ਲਾਹਾ ਪ੍ਰਾਪਤ ਕਰੋ। ਨਾਲ ਨਾਲ ਅੰਮ੍ਰਿਤ ਮਲਾਖੀ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ, ਪੰਜ ਪਿਆਰੇ ਸਾਹਿਬਾਨ ਦਰਬਾਰ ਦੇ ਵਿੱਚ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਲੱਗੇ ਨੇ ਤੇ ਆਪਣੇ ਨਾਮ ਲਿਖਵਾ ਕਰਕੇ ਉੱਥੇ ਜਾ ਕਰਕੇ ਹਾਜ਼ਰੀ ਲਵਾਓ। ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ, ਉਹ ਹਿਸਾਬ ਦੇ ਨਾਲ ਉਹਨਾਂ ਨੇ ਅੰਦਰ ਸਾਰੀ ਸੰਗਤ ਨੂੰ ਬੁਲਾਉਣਾ ਹੈ। ਜਿੰਨੇ ਵੀ ਮਾਈ ਭਾਈ ਹੈ, ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਪਹੁੰਚਣ ਦੀ ਕਿਰਪਾਲਤਾ ਕਰੋ। ਆਓ, ਸਾਡੇ ਸਤਿਕਾਰਯੋਗ ਬਾਬਾ ਸੁਖਚੈਨ ਸਿੰਘ ਜੀ ਲਾਲਪੁਰ ਤੋਂ, ਉਹ ਆਪ ਵੀ ਆਏ ਨੇ, ਉਹਨਾਂ ਦਾ ਪਰਿਵਾਰ ਵੀ ਆਇਆ, ਬੱਚੀਆਂ ਆਈਆਂ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਪਹਿਲਾਂ ਸੰਤ ਬਾਬਾ ਗੁਰਮੀਤ ਸਿੰਘ ਜੀ, ਉਹਨਾਂ ਦੇ ਜਥੇ ਵੱਲੋਂ ਹਾਜ਼ਰੀ ਭਰੀ ਗਈ ਹੈ। ਜਿੰਨਾ ਜਿੰਨਾ ਸਮਾਂ ਮਿਲਦਾ ਹੈ, 12 ਵੱਜ ਚੁੱਕੇ ਨੇ, 3:30 ਵਜੇ ਆਪਾਂ ਸਮਾਪਤੀ ਕਰ ਦੇਣੀ ਹੈ, ਕਿਉਂਕਿ ਸਮਾਂ ਜਿਹੜਾ ਸੀਮਤ ਹੈ। ਸਾਰੇ ਗੁਰਮੁਖ ਪਿਆਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਣੇ ਸਮੇਂ ਦੇ ਦਾਇਰੇ ਵਿੱਚ ਰਹਿ ਕਰਕੇ ਆਪਾਂ ਹਾਜ਼ਰੀਆਂ ਲਵਾਉਣੀਆਂ। ਤੇ ਦੂਸਰੀ ਬੇਨਤੀ ਹੈ ਗੁਰਮੁਖ ਪਿਆਰਿਓ, ਪਿੱਛੇ ਲੰਗਰ ਵਾਲਿਆਂ ਨੂੰ, ਸੇਵਾਦਾਰਾਂ ਨੂੰ, ਸੰਗਤਾਂ ਉੱਥੇ ਖੜਨ ਨਾ, ਇਕੱਠ ਨਾ ਕਰਨ, ਜਲ ਪਾਣੀ ਛਕ ਕਰਕੇ।